ਸਾਹਿਲ
ਸਾਹਿਲ ਜਾਣ ਦੇ, ਸਾਹਿਲ, ਉਹ ਸਾਹਿਲ ਜਾਣ ਦੇ, ਸਾਹਿਲ ਜਾਣ ਦੇ।
ਪਟਿਆਲੇ ਪੋਲੋ ਗਰਾਊਂਡ ਦੇ ਆਪੋਜ਼ਿਟ ਕੋਹਲੀ ਢਾਬੇ ਦੇ ਉੱਤੇ ਇੱਕ ਫਾਇਰਿੰਗ ਇਨਸੀਡੈਂਸ ਰਿਪੋਰਟ ਹੋਇਆ ਸੀ ਔਰ ਜਿਵੇਂ ਹੀ ਇਹ ਰਿਪੋਰਟ ਹੋਇਆ, ਨਾਲ ਦੀ ਨਾਲ ਸਾਰੇ ਸਿਟੀ ਦੇ ਐਸਐਚਓਸ, ਪੀਸੀਆਰਸ, ਬਾਕੀ ਸਾਰੇ ਨਾਕਾਬੰਦੀ ਨੂੰ ਅਵੇਅਰ ਕਰ ਦਿੱਤਾ ਗਿਆ ਔਰ ਇੱਕ ਘੰਟੇ ਦੇ ਵਿੱਚ ਵਿੱਚ ਹੀ ਉਹ ਜਿਹੜੇ ਬੰਦਿਆਂ ਨੇ ਗੋਲੀ ਚਲਾਈ, ਉਹ ਰਾਉਂਡ ਅਪ ਕਰ ਲਏ ਗਏ ਨੇ। ਜਿਹੜੀ ਗੱਡੀ ਯੂਜ਼ ਹੋਈ ਹੈ, ਉਹ ਫੜ ਲਈ ਗਈ ਹੈ ਤੇ ਵੈਪਨ ਵੀ ਰਿਕਵਰ ਹੋ ਗਿਆ। ਇਹਦੇ ਵਿੱਚ ਦੱਸਣ ਦੀ ਗੱਲ ਇਹ ਹੈ ਕਿ ਢਾਬੇ ਤੇ ਬੈਠੇ ਇਹ ਲੜੇ ਨੇ, ਇਹ ਕੋਈ ਗੈਂਗ ਵਾਰ ਨਹੀਂ ਹੈਗੀ, ਇਹ ਆਪਸ sudden heat of the moment 'ਚ ਗੋਲੀ ਚੱਲੀ ਹੈ। ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਦੇਖਾਂਗੇ ਕਿ ਵੈ- ਜਿਹੜਾ ਵੈਪਨ ਉਹ ਲਾਇਸੈਂਸਡ ਹੈ, ਗੱਡੀ ਦਾ ਕੀ ਸਟੇਟਸ ਹੈ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ। ਮੈਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੂੰਗਾ ਜੀ ਕਿ ਪਟਿਆਲੇ ਦੇ ਵਿੱਚ ਜੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਨੂੰ ਕਰਦਾ ਤੇ ਪਟਿਆਲਾ ਪੁਲਿਸ ਤਤਪਰ ਹੈ ਔਰ ਇਹੋ ਜਿਹੇ ਜਿਹੜੀ ਜਿਹੜੇ ਦੋਸ਼ੀ ਨੇ ਔਰ ਬੈਡ ਐਲੀਮੈਂਟਸ ਨੇ, ਇਹਨਾਂ ਦੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਮਗਰ ਹੈ। ਧੰਨਵਾਦ।